ਅੰਮ੍ਰਿਤਸਰ 'ਚ ਬ੍ਰੇਕਿੰਗ ਨਿਊਜ਼ ਨਿਕਲ ਕੇ ਸਾਹਮਣੇ ਆਈ ਹੈ, ਜਿੱਥੇ ਕਿ ਲੁਟੇਰੇ ਮੋਟਰਸਾਈਕਲ ਚੋਰੀਆਂ ਕਰਦੇ ਸੀ, ਉਹਨਾਂ ਨੂੰ ਪੁਲਿਸ ਨੇ ਲਿਆ ਫੜ, ਸੁੱਟਿਆ ਸਲਾਖਾਂ ਦੇ ਪਿੱਛੇ। ਤੇ ਮੀਡੀਆ ਨੂੰ ਜਾਣਕਾਰੀ ਦੇ ਕੇ ਐਸਐਚਓ ਸਾਹਿਬ ਦੱਸ ਰਹੇ ਨੇ ਕਿ ਲਗਾਤਾਰ ਇਹਨਾਂ ਚੋਰਾਂ ਵੱਲੋਂ ਮੋਟਰਸਾਈਕਲ ਅੰਮ੍ਰਿਤਸਰ ਦੇ ਵਿੱਚ ਚੁੱਕੇ ਜਾ ਰਹੇ ਸੀ। ਜਦੋਂ ਕਿਸੇ ਦੀ ਗੱਡੀ ਲੱਗੀ ਹੁੰਦੀ ਸੀ ਕਿ ਸ਼ਾਤਿਰ ਚੋਰ ਉਸ ਨੂੰ ਖੋਲ੍ਹ ਕੇ ਉਹਨੂੰ ਚੁੱਕ ਕੇ ਰਫੂ ਚੱਕਰ ਹੋ ਜਾਂਦੇ ਸੀ, ਲੇਕਿਨ ਹੁਣ ਇਹਨਾਂ ਨੂੰ ਫੜ ਲਿੱਤਾ ਗਿਆ ਕਿ ਸਲਾਖਾਂ ਦੇ ਪਿੱਛੇ ਸੁੱਟਿਆ ਜਾ ਰਿਹਾ ਕਿ ਨਾਲ ਦੇ ਨਾਲ ਵੱਡੇ ਖੁਲਾਸੇ ਵੀ ਕੀਤੇ ਜਾ ਰਹੇ ਹੈਗੇ ਨੇ। ਤਸਵੀਰਾਂ ਤੁਹਾਨੂੰ ਦਿਖਾਉਂਦੇ ਪਏ ਉਹਨਾਂ ਲੁਟੇਰਿਆਂ ਦੀਆਂ, ਜੋ ਕਿ 20-20, 22-22 ਸਾਲ ਦੇ ਨੌਜਵਾਨ ਹੈਗੇ ਨੇ ਕਿ ਇਸ ਧੰਦੇ ਦੇ ਵਿੱਚ ਕਾਫੀ ਸਮੇਂ ਤੋਂ ਲੱਗੇ ਹੋਏ ਨੇ। ਇਹਨਾਂ ਉੱਤੇ ਪਹਿਲੇ ਵੀ ਮਾਮਲੇ ਦਰਜ ਹੈਗੇ ਨੇ ਔਰ ਸ਼ਰੇਆਮ ਜਿਹੜਾ ਹੈਗਾ ਸੀ ਮੋਟਰਸਾਈਕਲ ਚੋਰੀ ਕਰਦੇ ਸੀ, ਕਿਸੇ ਦਾ ਵੀ ਇਹਨਾਂ ਨੂੰ ਡਰ ਨਹੀਂ ਸੀਗਾ। ਹੁਣ ਪੁਲਿਸ ਜਾਂਚ ਕਰਕੇ ਨਵੇਂ-ਨਵੇਂ ਖੁਲਾਸੇ ਕਰਦੀ ਵੀ। ਕੀ ਕਹਿ ਰਹੇ ਨੇ ਪੁਲਿਸ ਦੇ ਵੱਡੇ ਅਧਿਕਾਰੀ, ਆਓ ਜਾਣਦੇ ਹਾਂ।
ਦੋ ਕੇਸਾਂ 'ਚ ਕਾਮਯਾਬੀ ਹਾਸਲ ਹੋਈ ਸਰ, ਕੀ ਕਹਿਣਾ ਚਾਹੋਗੇ?
ਮਾਨਯੋਗ ਕਮਿਸ਼ਨਰ ਆਫ ਪੁਲਿਸ ਅੰਮ੍ਰਿਤਸਰ ਤੇ ਏਡੀਸੀਪੀ ਸਿਟੀ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੰਮ ਕਰਦੇ ਹੋਇਆ ਕੋਤਵਾਲੀ ਥਾਣੇ ਵੱਲੋਂ ਦੋ ਜਿਹੜੇ ਆ ਵੀ ਮੁਕੱਦਮੇ ਦਰਜ ਕੀਤੇ ਗਏ ਨੇ। ਪਹਿਲੇ ਦੇ ਵਿੱਚ ਜਿਹੜਾ ਵਾ ਵਿਕਰਮਜੀਤ ਸਿੰਘ ਏਲੀਅਸ ਵਿੱਕੀ, ਜੋ ਕਿ ਉਗੋਕੇ ਥਾਣਾ ਪੱਟੀ ਦਾ ਰਹਿਣ ਵਾਲਾ ਵਾ, ਉਹਦੇ ਕੋਲੋਂ ਚਾਰ ਮੋਟਰਸਾਈਕਲ ਚੋਰੀ ਦੇ ਬਰਾਮਦ ਕੀਤੇ ਗਏ ਹਨ ਅਤੇ ਇਸੇ ਤਰ੍ਹਾਂ ਹੀ ਦੂਸਰੇ ਮੁਕੱਦਮੇ ਵਿੱਚ ਚਾਂਦ ਅਤੇ ਰਜਿੰਦਰ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਕਿ ਸਿਟੀ ਤਰਨਤਾਰਨ ਦੇ ਰਹਿਣ ਵਾਲੇ ਆ। ਉਹਨਾਂ ਕੋਲੋਂ ਵੀ ਦੋ ਮੋਟਰਸਾਈਕਲ ਜਿਹੜੇ ਚੋਰੀ ਦੇ ਬਰਾਮਦ ਕੀਤੇ ਗਏ ਆ।
ਸਰ, ਬੈਕਗ੍ਰਾਉਂਡ ਜੀ?
ਜਿਹੜੇ ਇਹਦੇ ਵਿੱਚ ਇਹ ਜੀ ਵਿਕਰਮਜੀਤ ਜਿਹੜਾ ਹੈਗਾ, ਉਹਦੇ ਤੇ ਆਲਰੇਡੀ ਇੱਕ ਪਰਚਾ ਦਰਜ ਹੈਗਾ ਜੀ ਤੇ ਚਾਂਦ ਤੇ ਰਜਿੰਦਰ ਜਿਹੜੇ ਵੀ ਪਹਿਲੀ ਵਾਰੀ ਪੁਲਿਸ ਦੀ ਗ੍ਰਿਫਤ ਚ ਆਏ ਆ ਜੀ।
ਸਰ, ਕੋਈ ਹੋਰ ਵੀ ਨਸ਼ੇ ਵਗੈਰਾ ਵੀ ਆਦੀ?
ਨਹੀਂ, ਫਿਲਹਾਲ ਜਿਹੜਾ ਵਾ ਸਾਡੀ ਇਨਵੈਸਟੀਗੇਸ਼ਨ ਇਹ ਐਸਾ ਕੋਈ ਗੱਲ ਨਹੀਂ ਹੈ ਜੀ ਇਸ ਬਾਰੇ।